ਸਤਿ ਸ੍ਰੀ ਅਕਾਲ ਜੀ, ਮਿਲੋ ਭੋਲੂ ਬਾਈ ਨੂੰ।
ਸਤਿ ਸ਼੍ਰੀ ਅਕਾਲ ਜੀ।
ਕਿੱਦਾਂ?
ਠੀਕ ਆ।
ਕਣਕ ਤਾਂ ਜੰਮੇ ਆਈ?
ਹਾਂ, ਵਧੀਆ ਜੰਮੀ ਕਣਕ।
ਅੱਜ ਇਹ 12 ਦਿਨ ਦੀ ਹੋ ਗਈ, 12 ਦਿਨ ਦੀ ਹੋ ਗਈ ਅੱਜ। ਮੈਂ ਵੀ ਅੱਜ ਦੇਖਿਆ ਕਿ ਕੱਲ ਇੰਨੀ ਗੌਰ ਨਹੀਂ ਹੋਈ ਵਿਆਹ ਤੇ ਆ ਕੇ, ਉਹਦੇ ਗਾਣੇ ਅੱਜੇ ਗੇੜਾ ਵੱਜਿਆ ਚੰਗੀ ਤਰ੍ਹਾਂ ਸਾਰੇ ਖੇਤਾਂ 'ਚ। ਵਧੀਆ ਜੰਮੀ, ਉਧਰ ਜ਼ਿਆਦਾ ਜੰਮੀ ਵੀ ਆ।
ਪਰਲੇ ਵਿੱਚ ਹੈ।
ਹਾਂ, ਉਹ 'ਚ ਗਿੱਲ ਜ਼ਿਆਦਾ ਸੀ।
ਹਾਂ, ਇਹ ਗਿੱਲ ਘੱਟ।
ਇਹ 'ਚ ਥੋੜੀ ਜਿਹੀ ਗਿੱਲ ਘੱਟ ਸੀ।
ਕਰਿਆ ਹੋਇਆ ਤਾਂ ਇਹ ਊਂ ਹੋ
ਉਹ ਫਿਰ ਦੋਵੇਂ ਇਕੱਠੇ ਬੀਜਣੇ ਕਰਕੇ ਲੇਟ ਹੋ ਗਿਆ ਨਾ 4 ਦਿਨ।
ਲਾਉਣਾ ਪੈਣਾ।
ਪਾਣੀ ਲਾ ਦੇਣਾ ਆਪਾਂ ਨੇ।
ਦੀ ਪਾਣੀ ਲਾ ਦੀ।
20 ਦਿਨ ਦੀ ਨੂੰ।
18 ਕੁ ਦਿਨ ਦੀ ਲਾ ਦੇ।
ਹੋਰ?
ਬਸ ਠੀਕ ਠਾਕ ਹੈ।
ਕਹਿੰਦਾ ਲਾਤਾ ਸਰੋਂ ਨੂੰ ਹੈ?
ਲਾਤਾ ਯਾਰ, ਫਿਰ ਥੱਲੇ ਤੇ ਹੋਰੇ ਤਾਂ ਹੁੰਦੀ ਸੀ ਕਮਲਾਉਂਦੀ ਜੀ ਦੀ। ਮੈਂ ਕਿਹਾ ਚੱਲ ਲਾ ਦੇਵਾਂ, ਫਿਰ ਜੜ ਜੀ ਫੜ ਲੂਗੀ ਨਾਲੇ।
ਇੱਕ ਯਾਰ ਪੱਤਿਆਂ ਨੇ ਬਹੁਤ ਦੁਖੀ ਕਰੇ ਵੇ, ਦੇਖਤਾ ਸਹੀ। ਚੁਗਾ ਨਾ ਦਵਾਂ ਇੱਕ ਵਾਰੀ।
ਚੁਗਾਉਣੇ ਕਾਹਨੂੰ ਆ, ਇਹਨੇ ਹੋ ਜਾਣਾ ਕਣਕ ਨੇ ਟੱਪਰੇ।
ਹੈਂ?
ਨਿਕਲਿਆ ਹੋਣਾ, ਨਿਕਲਿਆ ਹੋਣਾ।
ਮੈਂ ਕਹਿੰਦਾ ਦੇਖ ਲੈ, ਚੁਗਾ ਦਿੰਦੇ ਆ।
ਕਿਹੜਾ ਚੁਗੀ ਜਾਊਗਾ?
ਝਾੜੂ ਗੱਲ।
ਨਹੀਂ, ਨਹੀਂ।
ਹਾਂ?
ਬਹੁਤ ਔਖਾ ਸਾਲਾ।
ਝਾੜੂ ਗੱਲ ਵਿੱਚ ਇਕੱਠੇ ਕਰ ਦਿੰਦੇ ਆ ਲਾਈਨਾਂ 'ਚ।
ਹਾਂ। ਮੈਂ ਆਹ ਗੋਭੀ ਗੋਭੀ ਸਰੋਂ ਦੇ ਹੋ ਜਾਣੇ ਤੇ ਮੇਰੇ, ਹੈ ਨੀ?
ਅਜੇ ਹੈ ਬਹੁਤ ਆ। ਤੇਰੇ ਗੋਭੀ ਸਰੋਂ ਦੇ ਹੋ ਜਾਣੇ ਤੇ। ਪਾਣੀ ਬਾਅਦ ਚ ਲਾਉਣਾ ਤਾਂ।
ਹਾਂ।
ਮੈਂ ਤਾਂ ਅੱਜ ਦੇਖਿਆ ਤਾਂ ਪਾਣੀ ਛੱਡਿਆ ਵਾ ਤਾਂ।
ਭਰਤੀ ਮੈਂ ਤਾਂ। ਬਰਸੀਨ ਭਰਿਆ ਉੱਧਰ। ਤੇ ਉੱਧਰ ਕਣਕ ਭਰ ਕੇ ਆਇਆ।
ਵਾਲਪਾ ਜਿਹੜੀ ਰਹਿੰਦੀ ਸੀ। ਚੱਲ।
ਤੜਕੇ ਨੂੰ ਚਲਾਈ ਤੇ ਫਿਰ ਇੱਕ ਗੇਰਾ ਭਰ ਗਿਆ ਤਾਂ ਬੜਾ। ਦੂਆ ਫਿਰ ਤਿੰਨ ਚੁਫੇਰੇ ਭਰਿਆ। ਨੱਠ ਗਈ ਤੀ 6 ਕੁ ਵਜੇ, 5, 5:30।
ਉਹ ਫੇਰ ਆ ਗਈ ਹੋਣੀ।
ਆ ਗਈ, ਨੱਠਦੀ ਨਹੀਂ, ਹੁਣ ਤਾਂ ਰਹਿੰਦੀ ਸਾਰਾ ਦਿਨ।
ਹਾਂ, ਪਾਲਕ ਤਾਂ ਸਾਰੀ ਜੰਮੀ ਆਈ, ਧਨੀਆ, ਪਾਲਕ, ਆਲੂ ਵੀ ਹੋਇਆ ਏ।
ਹਾਂ, ਵਧੀਆ ਹੋ ਗਈ, ਦੇਖ ਲੈ। ਮੈਨੂੰ ਉਮੀਦ ਨਹੀਂ ਸੀ।
ਆਲੂ ਵੀ ਹੋ ਗਏ।
ਆਲੂ ਦੇਖ ਲੈ ਕਿੱਕਣਾ ਛਾਲਾਂ ਮਾਰਦੇ ਆ।
ਹੈਂ?
ਹਾਂ।
ਉਹੀ ਦੇਖਦਾ ਮੈਂ। ਐ ਤਵੀਆਂ ਦਾ ਸੌਦਾ ਕਰਿਆ ਨਹੀਂ ਫਿਰ?
ਵਿਕੇ ਜਾਣੀ ਆ।
ਮੈਂ ਕਹਿੰਦਾ ਵੇਚਤੀਆਂ ਵੀਰ ਨੇ ਉਦੋਂ।
ਪਤਾ ਨਹੀਂ ਆ, ਕਹਿੰਦਾ ਤਾਂ ਥਾ, ਹੁਣ ਉਹ ਝੂਠ ਬੋਲਦਾ ਤਾਂ ਉਹਦਾ।
ਮੈਂ ਤਾਂ ਕਿਹਾ ਕਿਤੇ ਵਿਕ ਗਈਆਂ।
ਕੁਆੜੀਆਂ ਵੇਚ ਦੇਣੀਆਂ।
ਨਾ, ਨਾ, ਠੀਕ ਆ। ਮੋਟਰ ਵੀ ਕੱਲ ਚੱਕ ਲਿਆ ਤਾਂ ਮੈਂ।
ਹਾਂ, ਪੰਪ ਵੀ ਨਾਲੇ? ਕਾਹ ਪਰ ਗਿਆ ਤਾ?
ਗੱਡੀ 'ਚ।
ਅੱਛਾ, ਅੱਛਾ।
ਲਿਆ ਕੇ ਰੱਖ ਲਈ। ਮੈਂ ਪਾ ਦੇ, ਕਹਿੰਦਾ ਸੋਮਵਾਰ ਨੂੰ ਪਾਉਂਗਾ।
ਸੋਮਵਾਰ ਨੂੰ ਇਹੀ ਕਰਤਾ ਹੀ ਹੈ।
ਹਾਂ, ਮੈਂ ਸੋਮਵਾਰ ਨੂੰ ਪਾ ਦੇ ਚੱਲ।
ਹਾਂ।
ਜਿੱਦਣ ਪਾਉਣੀ ਆ ਭਾਈ। ਹੋਰ?
ਬਸ ਠੀਕ ਆ, ਕਣਕ ਦੀ ਸਪਰੇਅ ਕਰਨੇ ਦੀ ਸਲਾਹ ਕਰਦਾ ਮੈਂ।
ਕਿਹੜੀ?
ਆਹੋ, ਲੀਡਰ ਕਰ ਦੇਣੀ।
ਲੀਡਰ ਫਿਰ ਪਾਣੀ ਤੇ ਪਹਿਲਾਂ ਕਰ ਦਿੰਦਾ ਤੂੰ ਉਦੋਂ।
30 ਦਿਨ ਦੀ ਤਾਂ ਅਜੇ ਹੋਈ ਨਹੀਂ ਇਹ।
ਹੋਈ ਤਾਂ ਹੈ ਹੀ ਨਹੀਂ।
ਅਜੇ 2 ਤਰੀਕ ਨੂੰ ਹੋਣਾ।
ਆਹੋ।
35 ਦਿਨ ਦੀ ਸਪਰੇਅ ਹੁੰਦੀ ਪਈ, ਗਿੱਲਾ ਤਾਂ ਹੁਣ।
ਹਾਂ, 35 ਦਿਨ ਤੱਕ ਹੋਣਾ ਉਹਨੇ।
ਆਹੋ, ਫਿਰ ਬੱਤ ਆ ਗਿਆ ਹੁਣ।
ਲਸਣ ਵੀ ਮਾਰਦਾ ਛਾਲਾਂ।
ਹਾਂ।
ਪਰਾਲੀ ਚੱਕ ਦਵੇ ਹੋਣੀ ਤੇ ਫਿਰ ਯਾਰ।
ਹੋਰ ਪਰਾਲੀ ਤਾਂ ਖਰਾਬ ਕਰਦੀ ਆ।
ਮੈਂ ਵੀ ਗੁੱਡਣਾ ਆਪਣੇ ਵਾਲਾ ਦੇਖਦਾ।
ਹਾਂ।
ਉਦੋਂ ਦਾ ਬਾਹਰ ਟਾਈਮ ਲੱਗਿਆ ਹੀ ਨਹੀਂ ਮੁੜ ਕੇ।
ਪਰਾਲੀ ਤਾਂ ਖਰਾਬ ਕਰਦੀ, ਹੁਣ ਤਾਂ ਬੱਤ ਆ, ਹੁਣ ਤਾਂ ਸਵੇਰ ਨੂੰ ਕਰ ਦਵਾਂ ਇਹਦੇ ਫਿਰ।
ਕੱਲ ਨੂੰ ਕਰ ਦੇਣਾ, ਬਰਸੀਨ ਨੂੰ ਵੀ ਵਾਢਾ ਲਾ ਦੇਣਾ ਕੱਲ ਨੂੰ।
ਬਰਸੀਨ ਤਾਂ ਮੇਰਾ ਵੀ ਛਾਲਾਂ ਮਾਰਦਾ।
ਹੁਣ ਤਾਂ ਚਾਹੀਦੀ ਇਹਨੂੰ ਹੋਣੀ।
ਕਰ ਦੇਣੀ ਕੱਲ ਨੂੰ।
ਟਾਈਮ ਹੈ ਇਹਦਾ ਹੁਣ।
ਹਾਂ।
ਕਿਉਂਕਿ ਫਿਰ ਸੁੱਕ 'ਚ ਨਾ ਅਸਰ ਨਹੀਂ ਕਰਦੀ।
ਆਪੇ ਕਰ ਦੇਣੀ, ਮੈਂ ਤਾਂ
ਨਾ, ਗਿੱਲ 'ਚ ਬਹੁਤੀ, ਗਿੱਲ 'ਚ ਖਰਾਬ ਕਰਦੀ ਆ। ਸੁੱਕ 'ਚ ਅਸਰ ਨਹੀਂ ਕਰਦੀ।
ਆ ਚੱਕਰ ਆ।
ਸਨਕੋਰ ਪਾ ਲਵਾਂ ਥੋੜੀ ਬਹੁਤੀ, ਹੈਂ?
ਲੋੜ ਈ ਨਹੀਂ। ਹਾਂ। ਸਨਕੋਰ ਤਾਂ ਫਿਰ ਜੇ ਪਹਿਨਾ ਕਰਨੀ ਸੀ ਤਾਂ। ਗੁੱਲੀ ਡੰਡਾ ਹੈ ਤਾਂ ਹੈ ਨਹੀਂ।
ਆ ਜਿਹੜਾ ਬਰੀਕ ਜਿਹਾ ਦਿਖਦਾ ਏ।
ਗੁੱਲੀ ਡੰਡਾ ਕਾਹਨੂੰ ਆ ਇਹ? ਹਾਂ। ਧਾਨ ਆ।
ਆਪੇ ਸਨਕੋਰ ਚੱਕ ਤਾਂ ਦਊਗੀ।
ਹਾਂ, ਸਨਕੋਰ ਚੱਕ ਦੂੰਗੀ।
ਤਾਂ ਕਰਕੇ ਵਿੱਚ ਥੋੜੀ ਜਿਹੀ ਪਾ ਲੈਣਾ, 20 ਕੁ ਗ੍ਰਾਮ ਤੀ।
20 ਗ੍ਰਾਮ ਬਹੁਤ ਆ।
ਆਹੋ।
1 ਕਿੱਲੇ ਦੀ ਲਿਆਈ।
1 ਕਿੱਲੇ ਦੀ ਲਿਆਉਂਗਾ। ਉੱਧਰ ਫਿਰ ਕਿਆ ਕਰਾਂ?
ਕਿੱਧਰ?
ਬੂਟਿਆਂ ਵਿੱਚ ਕੱਖ ਤਾਂ ਹੈ ਨਹੀਂ ਨਾ, ਬਸ ਮਾੜਾ ਮੋਟਾ ਉਹ ਹੈ, ਸੈਂਜੀ ਵਾਂਗੂ ਮਾੜਾ ਮੋਟਾ।
ਉੱਥੇ ਵੀ ਸਨਕੋਰ ਆ, 2,4-D ਕਰ ਦੇ। ਸਨਕੋਰ ਥੋੜੀ ਪਾ ਲਈ।
ਫਿਰ ਕੱਲੀ ਉਹ ਸਨਕੋਰ ਕਰ
ਹਾਂ, ਹਾਂ, ਉੱਥੇ ਕੱਲੀ ਸਨਕੋਰ।
ਉੱਧਰ?
ਹਾਂ।
ਇੱਧਰ ਲੀਟਰ ਕਰ ਦਿੰਦਾ ਵਿੱਚ ਪਾ ਕੇ ਮਾੜੀ।
ਹਾਂ, ਹਾਂ।
80 ਗ੍ਰਾਮ ਉੱਧਰ ਕਰ ਦੂੰਗਾ।
ਨਹੀਂ, ਨਹੀਂ, 80 ਗ੍ਰਾਮ ਤਾਂ ਜ਼ਿਆਦਾ ਹੋ ਜਾਣੀ ਸਨਕੋਰ।
ਹਾਂ।
ਇੰਨੀ ਕਾਹਨੂੰ ਕਰਨੀ?
ਹਾਂ।
50 ਕੁ ਗ੍ਰਾਮ ਬਹੁਤ ਆ।
ਨਹੀਂ, ਫਿਰ ਹੋਰ ਦਵਾਈ ਤਾਂ ਪਾਉਣੀ ਨਹੀਂ ਵਿੱਚ।
ਆਹੋ, ਫਿਰ ਜੇ ਗੁੱਲੀ ਡੰਡਾ ਤਾਂ ਹੈ ਨਹੀਂ।
ਹਾਂ।
ਬਸ ਫਿਰ 50 ਗ੍ਰਾਮ ਨੇ ਚੱਕ ਲੈਣਾ, ਖੇਤ ਸਾਫ਼ ਜਿਹਾ ਕਰ ਦੇਣਾ। ਜਿਹੜਾ ਤੇਰਾ ਕੋਈ ਹੋਰ ਚੌੜੇ ਪੱਤੇ ਵਾਲਾ, 2,4-D ਪਾ ਲਈ।
2,4-D ਲਿਆਉਂਗਾ, ਹਾਂ, ਤਰਲ ਦੂਈ ਲਿਆਵਾਂ, ਹੈਂ?
ਤੂੰ ਤਰਲੇ ਲਿਆਈ 58%।
ਅੱਛਾ।
ਚਾਹੇ ਬੀਟ ਗ੍ਰਿਪ ਲਿਆਈ।
ਇਹ ਵੀ ਤਾਂ ਕੋਈ ਲੋੜ ਨਹੀਂ 2,4-D ਦੀ।
ਹਾਂ, ਇਹ ਚ ਕਿਆ ਲੋੜ ਆ, ਜਾਂ ਉਹੀ ਪਾ ਦੇਣੀ ਲੀਡਰ ਏ।
ਲੀਡਰ ਚੱਕ ਦਿੰਦੀ ਸਾਰਾ ਕੁਛ।
ਸਭ ਕੁਛ, ਗੈਲ ਸਨਕੋਰ ਨਹੀਂ ਪੈ ਜਾਣੀ। ਇਹੀ ਕੰਮ ਨੂੰ ਉਹ, ਉਹਨੂੰ ਤਾਂ ਗਾਹਾਂ ਚਰੀ ਵੀ ਚੱਕ ਦੇਣੀ ਜੇ ਬੀਜੂਗਾ, ਦਬਣ ਦਾ ਚਾਂਸ ਰਹਿੰਦਾ।
ਚਰੀ ਤਾਂ ਨਹੀਂ ਬੀਜਣੀ, ਇੱਕ ਸਾਲ ਪਿਆ ਗਾਹਾਂ ਤਾਂ ਬੀਜ ਹੋ ਜੂਗੀ, ਪਹਿਲੇ ਇੱਕੋ ਸਾਲ।
ਉਹ ਆਂਹਦੇ ਜਗਦੀਪ ਨੇ ਐਤਕੀ ਵੀ ਬੀਜਤੀ ਨੇ, ਪਿਛਲੇ ਸਾਲ ਕਰੀ ਵੀ ਸੀ, ਸਾਲਾ ਕੁਛ ਨਹੀਂ ਵਿਗੜਿਆ।
ਵਿਗੜਦਾ ਨਹੀਂ, ਇਹ ਤਾਂ ਵਿਹਲਾ ਹੋਆ।
ਨਹੀਂ, ਐਂ ਤਾਂ ਅਸਰ ਕਰਦੀ ਵੀ ਆ ਕਈ ਵਾਰੀ, ਮੌਸਮ ਪਰ ਡਿਪੈਂਡ ਹੋ ਜਾਂਦਾ ਨਾ।
ਹੁਣ ਨਾਲੇ ਆਹ ਤੁਰਿਆ ਹੋਇਆ, ਧੁੱਪ ਬਥੇਰੀ ਪੈਂਦੀ ਆ ਹੁਣ। ਚੱਕ ਦੂਗਾ ਕਿ ਸਵੇਰ।
ਹੋ ਜਾਊਗਾ 5-7 ਦਿਨ ਚ ਸਾਰਾ ਸਾਫ਼।
ਹਾਂ।
ਆ ਚੱਕਰ।
ਚੰਗੀ ਤਰ੍ਹਾਂ ਕਰ ਦੇਣੀ ਆ। ਕੈ ਪੰਪ ਲਾ ਦੇਵਾਂ?
ਕਿੱਲੇ ਦੇ ਸੱਤ ਅੱਠ ਪੰਪ ਤਾਂ ਚਾਹੀਦੇ ਆ।
ਪੰਪ ਲਾ ਦੇਣੇ।
ਅੱਠ ਪੰਪ ਦੋਵਾਂ ਖੇਤਾਂ ਤੇ ਲਾ ਦੇ।
ਹਾਂ।
ਚਾਰ ਇਹ ਚ ਲਾ ਦੇ, ਚਾਰ ਉਹ ਚ ਲਾ ਦੇ।
ਆਹੋ, ਐਂ ਕਰ ਲੂੰਗਾ।
ਠੀਕ ਆ, ਚੱਲੀਏ ਉਧਰ ਛੋਲੇ ਦੇਖ ਕੇ ਆਈਏ ਬੀਜੇ ਵੇ।
ਛੋਲੇ ਦੇਖ, ਛੋਲੇ ਬਹੁਤ ਵਧੀਆ ਜੰਮੇ।
ਦੇਖਦੇ ਆ।
ਮੈਂ ਦੇਖ ਆਇਆ।
ਮੈਂ ਅਜੇ ਦੂਰ ਤੇ ਹੀ ਦੇਖੇ ਤੇ।
ਪਾਣੀ ਲਾਇਆ ਤਾਂ ਅੱਜ ਮੈਂ ਉੱਥੇ ਹੀ ਤਾਂ।
ਤੂੰ ਉੱਥੇ ਤਾਂ, ਮੈਂ ਵੀ ਦੇਖਦਾ ਜਾ ਕੇ।
ਛੋਲੇ ਵਧੀਆ ਜੰਮੇ ਹੋਏ ਆ।
ਚੱਲ ਮੈਂ ਕਿਹਾ ਖਾਣੇ ਵਾਸਤੇ ਹੋ ਜਾਵੇ।
ਗੌਰ ਰੱਖਣੀ ਪੈਣੀ ਹੈ।
ਹੈਂ? ਇਹਦੇ ਚ ਤਾਂ ਘੱਟ ਜੰਮੇ ਆ, ਕਿਤੇ ਸੁੱਕ ਰਹਿ ਗਈ। ਲਾਈਨ ਤਾਂ ਐਨ ਦਿਖਣ ਲੱਗ ਗਈਆਂ ਐਨ ਪੂਰੀਆਂ। ਪੱਟ ਕੇ ਦੇਖ ਤਾਂ ਇੱਥੇ।
ਕਿਆ ਪਤਾ ਕੋਈ ਜਾਨਵਰ ਖਾ ਗਏ।
ਜਾਨਵਰ ਉਹ ਲੱਗ ਜੂ ਪਤਾ।
ਗਿੱਲ ਤਾਂ ਬਹੁਤ ਆ ਯਾਰ।
ਪੱਟ ਕੇ ਤਾਂ ਦੇਖ, ਲੱਭ ਤਾਂ ਸਹੀ ਇੱਕ। ਜਾਂ ਫਿਰ ਗਿਰੇ ਨਹੀਂ ਹੈਗੇ ਉਰੇ। ਇਹੀ ਕਾਰਨ ਹੋ ਸਕਦਾ, ਉੱਚਾ ਨੀਵਾਂ ਡੂੰਘਾ।
ਦਿਖਦਾ ਤਾਂ ਹੈ ਨਹੀਂ।
ਫਿਰ ਗਿਰੇ ਨਹੀਂ ਹੋਣੇ।
ਗਿਰੇ ਨਹੀਂ।
ਚੱਲ ਪਾ ਦੇ ਮਿੱਟੀ। ਵਧੀਆ ਜੰਮਿਆ ਇਹ। ਚਿੱਟੇ ਦੇਖੀਏ ਤਾਂ।
ਚਿੱਟੇ ਤਾਂ ਪਰਲੇ ਪਾਸੇ ਆ ਜੀ।
ਐਂ ਤਾਂ ਉਰੇ ਵੀ ਆ ਦੇਖ। ਉਹ ਕਹਿੰਦੇ ਵੀ ਕਿੱਲੇ ਦੇ 6 ਕੁਆਂਟਲ ਨਿਕਲਦੇ ਆ।
ਇਹ?
ਹਾਂ।
ਹਾਂ।
ਬਿਸਵੇ ਦੇ 6 ਕਿਲੋ ਹੋ ਗਏ।
ਹਾਂ।
6 ਬਿਸਵੇ ਦੇ 36 ਕਿਲੋ ਹੋ ਗਏ। ਮੈਂ ਕਿਹਾ 15-20 ਕਿਲੋ ਵੀ ਹੋ ਜਾਵੇ ਤਾਂ ਵੀ ਬਹੁਤ ਆ। ਖਾਣ ਨੂੰ ਮੁੱਕਣੇ ਨਹੀਂ ਹੈਗੇ। ਉਹ ਜੇ 15-20 ਕਿਲੋ ਵੀ ਹੋ ਗਏ, ਖਾਣ ਨੂੰ ਮੁੱਕਣੇ ਨਹੀਂ ਸਾਤੇ। ਇਹ ਹਜੇ ਥੋੜੇ ਜਿਹੇ ਘੱਟ ਜੰਮੇ ਉਹਦੇ ਨਾਲੋਂ।
ਹਾਂ।
ਹੈਨਾ?
ਹਾਂ।
ਇਹ ਵੀ ਜੰਮ ਤਾਂ ਆਏ।
ਦੇਖ ਕਿਹੜਾ ਲੱਗ ਗਈ ਲਾਈਨ ਇਹ ਵੀ, ਪਰ ਥੋੜੇ ਜਿਹੇ ਘੱਟ ਆ। ਇਹ ਬੀਜ ਵੀ ਘੱਟ ਤਾ ਉਹਦੇ ਨਾਲੋਂ। ਚੱਲ ਕੋਈ ਨਹੀਂ, ਦੇਖਦੇ ਆ ਕਿਆ ਕਹਿੰਦੇ ਆ, ਗਾਹਾਂ ਨੂੰ ਫਿਰ ਵੱਧ ਬੀਜ ਲੇ ਕਰਾਂਗੇ। ਆ ਭਰ ਗਿਆ ਬਰਸੀਨ?
ਭਰ ਗਿਆ।
ਹਜੇ ਪਾਣੀ ਮੰਗਦਾ ਤਾ।
ਮੰਗਦਾ ਕਾਹਨੂੰ, ਉੱਧਰ ਘੱਟ ਜੰਮਿਆ ਨਾ, ਫਿਰ ਮੈਂ ਛਿੱਟਾ ਦੇਣਾ ਤਾਂ ਮੈਂ ਪਾਣੀ ਭਰ ਦਿੰਦਾ।
ਅੱਛਾ।
ਮੈਂ ਛਿੱਟਾ ਦੇ ਤਾ, ਪਾਣੀ ਭਰਤਾ।
ਨਾ ਨਾ, ਠੀਕ ਆ।
ਪਾਣੀ ਤਾਂ ਲਾਉਣਾ ਹੀ ਪੈਣਾ ਤਾਂ ਹੁਣ, ਇਹ ਕਿੰਨਾ ਚਿਰ ਦਾ ਹੋ ਗਿਆ ਬੀਜਿਆ ਨੂੰ।
ਉਹੀ ਦੇਖਦਾ ਮੈਂ। ਗੰਨਾ ਦਾ ਜੰਮਣਿਆ ਨਹੀਂ ਹਜੇ ਯਾਰ, ਦੇਖ ਲੈ।
ਨਿਕਲੇ ਹੋਣਾ, ਤੁਰੂਗਾ ਹੀ। 85 ਆ ਇਹ।
ਹਾਂ।
ਇਹ ਥੋੜਾ ਲੇਟ ਤੁਰਦਾ ਸਾਲਾ।
ਹਜੇ ਇੱਕ ਵੀ ਪੋਗਾ ਨਹੀਂ ਤੁਰਿਆ। ਅੱਜ ਦੇਖ ਲੈ ਕਿੰਨੇ ਦਿਨ ਹੋ ਗਏ ਇਹਨੂੰ ਬੀਜੇ ਨੂੰ।
ਕਿੰਨੇ ਦਿਨ ਹੋ ਗਏ?
ਇਹ ਤਾਂ ਵੀਡੀਓ ਦੇਖ ਕੇ ਪਤਾ ਲੱਗੂ।
ਉਦੋਂ ਆਪਾਂ ਕਿਆ ਕਰਦੇ ਤੇ ਉਰੇ ਤੂੰ ਵਿਆਹ ਨੂੰ?
ਨਹੀਂ, ਗੁਰਪੁਰਬ ਦਾ ਮਲਾਦੀ।
ਹੈਂ?
15 ਤਰੀਕ ਤੀ।
ਹਾਂ, ਉਦਣ ਉਹ ਤਾਂ।
ਰਿਸ਼ਤੇਦਾਰ ਨੇ ਬਾਹਰ ਨੂੰ ਜਾਣਾ ਤਾ, ਉਹ ਤੇ ਇੱਕ ਦਿਨ ਪਹਿਲਾਂ ਤਾ।
ਕੀਰਤਨ ਆਉਣਾ ਤਾ।
ਹਾਂ, 13-14 ਤਰੀਕ ਤੀ।
ਹਾਂ।
13-14 ਤਰੀਕ ਨੂੰ ਉਹ ਕਰਿਆ ਤਾ, ਆਪਣਾ ਬੀਜਿਆ ਤਾ।
ਮੈਂ ਕਹਿੰਦਾ ਸਾਲਾ ਕੈੜਾ ਹੋਇਆ ਧਰਤੀ।
ਨਾ, ਪਤਾ ਕੈੜੀ ਕਾਹਨੂੰ ਯਾਰ, ਪੋਲੀ ਤਾਂ ਪਈ ਤੀ, ਪੈਰਾਂ ਕਾ ਤਾਂ ਮਿੱਟੀ ਪਾ ਕੇ।
ਆਹ ਨਿਕਲਿਆ ਯਾਰ।
ਇਹ ਤਾਂ ਗਾਉਂਡੇ ਆ ਕੋਈ, ਉਹ ਚੱਲ ਪਿਆ। ਕਾਲੇ ਛੋਲੇ ਜ਼ਿਆਦਾ ਜੰਮੇ ਵੇ, ਚਿੱਟੇ ਘੱਟ ਜੰਮੇ ਵੇ।
ਹਾਂ।
ਚੱਲ ਦੇਖਦੇ ਆ। ਭਰੀ ਤਾਂ ਫੇਰ ਵੀ ਨਹੀਂ ਪੂਰੀ, ਉਹ ਫੇਰ ਛੱਡਤਾ।
ਅੱਛਾ, ਉਹ ਪਾਣੀ ਛਿੜਕਦਾ ਉੱਥੇ ਬਰਸੀਨ ਦਾ ਲਾਗ ਲਾਗ ਛਿੱਟਾ ਦਿੱਤਾ ਨਾ।
ਲੈ, ਹੁਣ ਵੀ ਛਿੱਟਾ ਦੇਈ ਜਾਂਦਾ।
ਉਹ ਕਾਲੇ ਸਰੋਂ ਬਚਿਆ ਪਿਆ ਹੁੰਦਾ, ਚਾਈਨਾ ਦੀ ਸਰੋਂ ਪਤਾ ਨੀ ਕਿਹੜੀ।
ਹੈਂ?
ਚਾਈਨਾ ਚੂਨਾ ਦੀ ਸਰੋਂ ਹੁੰਦੀ ਜਿਹੜੀ ਉਹ।
ਹਾਂ, ਹਾਂ।
ਉਹਦਾ ਛਿੱਟਾ ਦਿੱਤਾ।
ਚੱਲ ਸਾਗ ਹੋਈ ਜਾਊਗਾ।
ਸਾਗ।
ਚੱਲ ਆ ਜਾ, ਹੁਣ ਕਣ ਵੀ ਦੇਖ ਕੇ ਆਈਏ।
ਤੇਰਾ ਗੰਨਾ ਤਾਂ ਦਿਖਦਾ ਨਹੀਂ ਕਿਤੇ ਜੰਮਿਆ।
ਤੁਰੂਗਾ ਹੁਣ, ਦੇਖਦੇ ਆ ਇੰਨੇ।
ਕੋਈ ਵੀ ਅੱਖ ਨਹੀਂ ਦਿਖਦੀ ਸਾਲੀ।
ਕਿਆ ਕਰੀਏ, ਠੰਡ 'ਚ ਪਿਆ ਇਹ।
ਤਰੀਕ ਤੀ ਅੱਜ, 15 ਦਿਨ ਹੋਏ ਆ।
ਹਾਂ, 5-7 ਦਿਨ ਤੱਕ ਨਿਕਲ ਆਊ, ਉਮੀਦ ਆ।
ਆਹੋ, ਐਂ ਤਾਂ ਹੌਲੀ ਹੌਲੀ ਨਿਕਲਣਾ, ਪਰ ਧੁੱਪ ਪੈਂਦੀ ਜਿੱਕਣਾ ਨਿਕਲਣਾ ਚਾਹੀਦਾ।
ਜੰਮਿਆ ਹੋਣਾ, ਨੁਕਸ ਤਾਂ ਕੋਈ ਨਹੀਂ ਹੈਗਾ ਬੀਜ 'ਚ ਯਾਰ।
ਬੀਜ ਦਾ ਸਾਫ ਆ।
ਚੱਲ ਕਣ ਵੀ ਦੇਖੀਏ ਕਿਆ ਕਹਿੰਦਾ।
ਕਣ ਕਿੱਥੇ ਬੀਜਿਆ?
ਉਹ ਦੇਖ।
ਚੱਲ।
ਹਾਂ, ਆਹ ਰਹਿ ਗਿਆ ਸਾਈਡ ਪਰ।
ਆਹ ਮਾਰਿਆ ਹੋਇਆ ਤਾਂ ਹੈਗਾ।
ਮਰਿਆ ਹੋਇਆ, ਇਹਨੇ ਸਪਰੇਅ ਘੱਟ ਕਰੀ ਇੱਧਰ ਗੈਲ ਗੈਲ। ਇਹਨੂੰ ਮੈਨੂੰ ਲੱਗਦਾ ਇਹਨੂੰ ਪਾਣੀ ਲੱਗੂਗਾ 5-7 ਦਿਨ ਤੱਕ।
ਪਾਣੀ ਤਾਂ ਲਾਉਣਾ ਪੈਣਾ।
ਇਹ ਸੁੱਕ ਗਏ, ਦੇਖ ਲੈ ਨਾ।
ਹਾਂ।
ਪਰਾਲੀ ਵਾਲੇ ਕਹਿੰਦੇ ਅਸੀਂ ਸਾਰਾ ਇਹੀ ਬੀਜਦੇ ਆ।
ਏਦਾਂ ਦਾ ਹੈ?
ਹਾਂ, ਅਮਰਜੀਤ ਕਹਿੰਦਾ ਆਮ ਸਿੰਪਲ, ਉਹ ਬੈੱਡਾਂ ਵਾਲਾ ਨਹੀਂ ਬੀਜਦਾ। ਹਾਂ। ਆਮ ਜਿੱਕਣਾ ਆਪਾਂ ਊਂ ਬੀਜਦੇ ਆ।
ਨਹੀਂ ਵੀ ਇੰਨੀ ਦੂਰ ਫਰਕ ਨਾਲ।
ਉਹ ਆਮ ਸਿੰਪਲ ਸਿਆੜ ਯਾਰ, ਜਿੱਕਣਾ ਆਪਾਂ ਬੀਜਦੇ ਨਹੀਂ, ਬੀਜੇ ਵੇ ਪੁਰਾਣੇ ਗੰਨੇ, ਉੱਕਣਾ ਬੀਜਦੇ।
ਚੌੜਾ ਇੰਨਾ ਹੈ?
ਚੌੜਾ ਨਹੀਂ, ਸਿੰਪਲ ਹੀ ਬੀਜਣਾ ਉਹਨਾਂ ਨੇ, ਵਿੱਚ ਕੁਝ ਨਹੀਂ ਬੀਜਣਾ।
ਅੱਛਾ, ਅੱਛਾ।
ਜਿੱਕਣਾ ਆਪਾਂ ਸਿੰਪਲ ਤੈਂ ਬੀਜਿਆ ਵਾ, ਮੈਂ ਬੀਜਿਆ ਵਾ, ਤੈਂ ਸਰੋਂ ਬੀਜਤੀ ਤੀ।
ਹਾਂ, ਹਾਂ।
ਉਹ ਕਹਿੰਦਾ ਕੁਝ ਨਹੀਂ ਬੀਜਣਾ ਵਿੱਚ।
ਹਾਂ।
ਬਸ।
ਕਣ ਤਾਂ ਵਧੀਆ ਜੰਮਿਆ।
ਹੈਂ?
ਕਣ ਨੂੰ ਪਾਣੀ ਘੱਟ ਲਾ, ਇਹਨੂੰ ਵੀ ਛਿੜਕਣਾ ਚਾਹੀਦਾ ਪਾਣੀ।
ਬਾਈ ਕੇ ਪਾਣੀ ਲਾਇਆ ਇਹ।
ਹਾਂ, ਹੁਣ ਤਾਂ ਇਹਨੂੰ ਪੰਪ ਲੈ ਕੇ ਨਾ।
ਹੁਣ ਤਾਂ ਹਰੀਆ ਹੀ ਮਾਰਦਾ ਇਹ ਨਾ।
ਜਾਂਦਾ ਉੱਪਰ ਨੂੰ। ਪਾਣੀ ਤੇ ਇਹਨੂੰ ਲਾਇਆ ਹੀ ਨਹੀਂ ਆ, ਇੱਕ ਪਾਣੀ ਲਾਇਆ ਉਦਣ ਬਸ। ਉਹ ਵੀ ਫਿਰ ਹੁਣ ਮੈਂ ਕਿਹਾ ਵੀ ਕਿਤੇ ਉਹ ਨਾ ਹੋਵੇ, ਉੱਗਲ ਜਾ ਨਾ ਜਾਵੇ। ਇੱਕ ਵਾਰੀ ਪਾਣੀ ਲੱਗਿਆ, ਮਿੱਟੀ ਦਬ ਜਾਂਦੀ ਆ ਫਿਰ। ਜਿਹੜੀ ਮਿੱਟੀ ਉੱਪਰ ਚੜ੍ਹੀ ਵੀ ਤੀ ਨਾ, ਉਹ ਸੈੱਟ ਹੋ ਗਈ, ਹੋਰ ਕੋਈ ਚੱਕਰ ਨਹੀਂ ਹੈਗਾ।
ਕਣਕ ਵਧੀਆ ਜੀ।
ਇਹ ਪਹਿਲੇ ਕਿਆਰੇ 'ਚ ਘੱਟ ਆ। ਇਹਦੀ ਟਾਸ ਪਾਉਂਗੇ ਕਿਆ ਹੁਣ?
ਅੱਧਾ ਅੱਧਾ ਬੀਜਿਆ
ਹੈਂ? ਅੱਧਾ ਅੱਧਾ ਕਾਹਨੂੰ ਆ। ਹਾਂ। ਦੋ ਕਿਆਰੇ ਮੇਰੇ ਆ, ਤਿੰਨ ਜਗਦੀਪ ਦੇ ਆ।
ਅੱਛਾ। ਆਹ ਦੋ ਤੂੰ ਲੈ ਲਈਂ, ਆਹ ਤਿੰਨ ਉਹਨੂੰ ਛੱਡ ਦੇ।
ਜਿਹੜੇ ਮਰਜ਼ੀ ਲੈ ਲਵੇ।
ਇੱਕੋ ਹਾਰ ਆ।
ਕੋਈ ਚੱਕਰ ਨਹੀਂ।
ਉਹਨੇ ਇਹਦੇ ਪਰ ਲਾਉਣਾ?
ਹਾਂ, ਇਹਦੇ ਪਰ। ਤਾਂ ਹੀ ਮੈਂ ਕਹਿੰਦਾ ਵੀ ਇਹਦਾ ਪਾਣੀ ਮੰਗਦਾ।
ਮੈਂ ਕਹਿੰਦਾ ਜੇ ਗੱਭੇ ਇੱਕ ਸਾਈਡ ਸਰੋਂ ਦਾ ਬੀਜ ਦਿੰਦਾ, ਉਹ ਵੀ ਵਧੀਆ ਰਹਿਣਾ ਤਾ ਇਹਨੇ।
ਸਰੋਂ ਯਾਰ ਗੰਨੇ ਨੂੰ ਝਮੱਲ ਦਿੰਦੀ।
ਗੰਨਾ ਤਾਂ ਨਿਕਲਿਆ ਹੋਇਆ ਹੋਣਾ।
ਪਿਆ ਨਿਕਲਿਆ ਵਾ ਹੋਵੇ, ਫੇਰ ਵੀ ਫਰਕ ਪਾਉਂਦੀ ਆ ਜਿਹੜੀ ਸਰੋਂ ਆ। ਆ ਚੱਕਰ ਆ। ਉੱਥੇ ਨੇ ਬੀਜੇ ਹੀ ਨਹੀਂ ਕੁਛ।
ਕਿਆ ਕਰਨ ਲੱਗੇ?
ਪਤਾ ਨਹੀਂ ਹੁਣ। ਚੱਲੀਏ ਫਿਰ ਘਰ ਨੂੰ ਹੁਣ।
ਚੱਲਦੇ ਚੰਗੇ ਲੱਗਦਾ, ਬਰਸੀਨ ਵੀ ਸੋਹਣਾ ਹੋ ਗਿਆ ਇਹਦਾ।
ਛਿੱਟਾ ਤਾਂ ਮੇਰਾ ਦਿੱਤਾ ਵਾ ਸਰੋਂ ਦਾ, ਦੇਖ ਲੈ ਕਿੰਨਾ ਛਿੱਟਾ ਦਵਾਤਾ ਇਹਨੇ। ਜਗ੍ਹਾ ਥੋੜ੍ਹੀ ਤੀ, ਛਿੱਟਾ ਜ਼ਿਆਦਾ ਦਵਾਤਾ।
ਕਿੰਨਾ ਪਾਇਆ ਬਰਸੀਨ ਉਰੇ?
ਬਰਸੀਨ ਸਹੀ ਪਾਇਆ 4 ਕਿੱਲੋ, 2 ਵਿੱਘੇ ਥਾਂ ਚ।
ਫਿਰ ਵਿੱਚ ਰਾਇਆ ਸੀ ਕਿ ਕੁਛ ਤਾਂ?
ਰਾਇਆ ਵੀ ਪਾਇਆ ਤਾਂ ਰਾਇਆ ਚੁੱਗ ਗਏ ਕਬੂਤਰ। ਚੱਲੀਏ।
ਚੱਲ ਚੱਲੀਏ।
ਹਾਂ।
ਠੀਕ ਹੈ।
ਦੇਖ ਲਾ।
ਠੀਕ ਹੈ।
ਵੀ ਝੂਟਾ ਵਧੀਆ ਵੀ ਆਉਂਦਾ।
ਹੈਂ?
ਵਧੀਆ।
ਵਧੀਆ, ਚੱਕਰ ਆਉਂਦੇ ਆ।
ਚੱਕਰ ਆ, ਹਜੇ ਬੈਠਦੀ ਸਾਰੇ ਆਉਣ ਲੱਗ ਗਏ। ਓ, ਹਲੇ ਤਾਂ ਤੂੰ ਬੈਠਿਆ ਵੀ ਨਹੀਂ। ਬਸ ਤੇਰੇ ਵੱਲੇ ਖਿਆਲ ਆ।
ਕਿਆ ਕਿਹਾ ਬੰਦਾ?
ਮਿੱਲ ਤੈਨੂੰ ਪਤਾ ਹੋਊ ਕਦ ਕਹਿੰਦੇ ਆ। ਓ, ਹੈਂ? ਕਦ ਕਹਿੰਦੇ ਮਿੱਲ ਚੱਲਣਾ?
4 ਨੂੰ ਕਹਿੰਦੇ ਆ।
ਹੈਂ?
4-5 ਨੂੰ।
4-5 ਨੂੰ? ਦੇਖ ਲਾ।
ਚੱਲ ਪੈਣਾ।
ਚੱਲ ਪੈਣਾ।
ਤੇਰੇ ਮੰਜੇ ਦੇ ਗਾਤੇ ਚੱਲ ਪੈਣਾ।
ਹਾਂ। ਹਾਂ। ਜ਼ੋਰ ਗੱਲ ਇਹ ਹੈ ਨਾ ਹੁਣ।
ਹਾਂ, ਆਪੇ ਲੈ ਲੈਣਾ, ਆਪੇ ਲੈ ਲੈਣਾ।
ਓ। ਨਹੀਂ ਟੁੱਟਦਾ ਹੈਗਾ।
ਕਿਆ ਬਾਤ ਹੈ, ਮੇਰੇ ਕਹਿਣਾ ਪੈ ਜਾਵੇ ਕੇਸ ਪਾ ਨੂੰ ਮੇਰੇ ਪਰ।
ਫੇਰ ਕਿਆ ਹੋ ਗਿਆ, ਤੈਨੂੰ ਰੱਖ ਲੈਣਾ ਸੀ, ਕੰਮ ਕਰਨ ਵਾਲਾ ਤਾਂ ਬੰਦਾ ਅੱਜ ਹੀ ਨਹੀਂ ਮਿਲਦਾ ਹੈਗਾ।
ਲੈ, ਕੰਮ ਕਰਨਾ ਦੋ ਮੈਸਾਂ 2 ਮਿੰਟ ਹੀ ਮੁੱਕਦੀਆਂ।
ਬਸ ਫਿਰ, ਓ ਬੰਦਾ ਤਾਂ ਕੀ ਲੱਭਦਾ। ਤੈਨੂੰ ਮਿੱਲ ਭੇਜ ਦੇਣਾ ਅਸੀਂ ਜਦੇ।
ਹੈਂ?
ਮਿੱਲ।
ਮੈਂ ਤਾਂ ਜਾਣਾ ਨਹੀਂ ਹੈਗਾ, ਸਿਲਾਣੇ ਚੱਲੇ ਆ।
ਸਲਾਣੇ? ਕਦ?
ਤਿਆਰੀ ਹੈ।
ਆ ਤੇਰੇ, ਫਿਰ ਤਾਂ ਦੂਰੇ ਜਾਊਂਗਾ, ਮੋਰਿੰਡੇ ਨਹੀਂ ਜਾਂਦਾ ਐਤਕੀਂ। ਹੈਂ?
ਸਿਲਾਣੇ ਜ਼ਿੰਦਾਬਾਦ।
ਚੱਲ ਠੀਕ ਆ।
ਠੀਕ ਆ।
ਕਿੱਦਣ ਤੇ ਜਾਣਾ?
5 ਤੇ।
5 ਤੇ ਥੋੜਾ, 3 ਤੇ ਤਾਂ ਮਿੱਲ ਚੱਲ ਪੈਣਾ।
3 ਨੂੰ?
ਹਾਂ, ਪਰਚੀਆਂ ਤਾਂ ਆ ਗਈਆਂ ਦੋ ਦੀਆਂ।
ਕਿਹਦੀ ਆ ਗਈਆਂ?
ਕਾਲੇ ਦੀ।
ਅੱਛਾ, ਆਈ ਨਹੀਂ।
ਤੈਨੂੰ ਨਹੀਂ ਆਈ ਹੈਗੀ, ਫਿਰ ਉਹਨੂੰ ਤਾਂ ਆ ਗਈ ਨਾ। 2 ਤਰੀਕ ਦੀ ਆ ਗਈ ਉਹਨੂੰ।
ਅੱਛਾ।
ਮਤਲਬ 2 ਨੂੰ ਐਂਟਰੀ ਖੁੱਲ ਜਾਣੀ 9 ਵਜੇ।
ਅੱਛਾ।
ਜਾ ਕੇ ਬੈਠ ਸਕਦਾ। 3 ਨੂੰ ਚੱਲਣਾ, ਤਾਂ ਹੀ ਤੈਨੂੰ ਕਹਿੰਦਾ ਜਹਾਜ਼ ਸਭ ਤੋਂ ਪਹਿਲਾਂ ਲੋਈ ਲੈ ਲੈ ਜਾ ਕੇ।
ਪਰਚੀ ਤਾਂ ਹੀ ਲੋਈ ਲੋਈ ਹੋਊਗੀ।
ਪਰਚੀ ਆ ਤਾਂ ਜਾਣੀ ਤੈਨੂੰ 10 20 ਨੰਬਰ ਪਿੱਛੇ ਹੀ।
ਅਭੀ ਲੋਈ ਕਦੇ ਮਿਲਦੀ ਲੋਈ?
ਪਹਿਲੇ ਤਿੰਨ ਜਣਿਆਂ ਨੂੰ ਮਿਲਦੀ ਹੁੰਦੀ ਆ।
ਅੱਛਾ।
ਹਾਂ, ਤਾਂ ਹੀ ਤਾਂ ਹੱਦ।
ਦੱਲੀ, ਫਿਰ ਤਾਂ ਤੈਨੂੰ ਛੱਡ ਆਉਣਾ। ਪਹਿਲੇ ਤਿੰਨ ਚ ਆ ਜਾਣਾ ਤੈਂ।
ਹੋਰ ਕਿਆ?
ਦੇਖ ਲੈ, ਨਾਲੇ ਲੋਈ ਫ੍ਰੀ।
100 ਰੁਪਏ ਦੀ ਲੋਈ ਪਿੱਛੇ 3 ਦਿਨ ਬੈਠਣਾ ਪੈਣਾ।
ਐ ਤੇ ਕਿਆ 100 ਰੁਪਏ ਲੋਈ ਆ, ਇੱਥੇ ਲੈ ਲੂਗੇ।
ਇਹ ਵੀ ਗੱਲ ਠੀਕ ਆ।
ਕਿਆ ਤਿੰਨ ਦਿਨ ਕਟੋ ਇਹ ਰੋਟੀ ਖਾ।
ਇਨਾਮ ਤਾਂ ਇਨਾਮ ਆ ਦੱਲੀ, ਚਾਹੇ 10 ਰੁਪਏ ਚਾਹੇ 100।
ਉਰੇ ਵਿਆਹ ਮਿਸ ਹੋ ਜਾਣਾ ਦੱਲੀ ਦਾ।
ਇਹ ਤਾਂ ਹੈ।
ਇਹ ਵੀ ਦੱਸ ਦੇ ਇਹਨੂੰ।
ਬਸ ਕਢਾ ਕੇ ਆ ਜਾ।
ਕਿਆ ਕੋ ਖਾਧਾ ਪੀਤਾ ਅੱਜ ਫਿਰ?
ਅੱਜ ਕਿਆ ਕਣਾ ਦਾ ਕੜਾਹ ਖਾਧਾ ਅੱਜ।
ਹੈ ਵਿਆਹ 'ਚ ਕੜਾਹ ਖਾਧਾ?
ਦੱਲੀ ਕਦੇ ਕੜਾਹ ਨਹੀਂ ਛੱਡਦਾ।
ਦੱਸ, ਵਿਆਹ ਵਿੱਚ ਇੰਨਾ ਕੁ ਖਾ ਗਿਆ ਇਹ, ਪਕੌੜੇ ਕਿਆ?
ਪਕੌੜੇ ਨਹੀਂ ਖਾਧੇ।
ਹੋਰ?
ਆ ਇੱਕ ਬ੍ਰੈਡ ਖਾਧਾ।
ਤਾਂ ਸ਼ਾਮ ਨੂੰ ਕਿਆ ਕੁ ਖਾਣਾ?
ਤਾਂ ਦੇਖੋ, ਆ 3 ਵਜੇ ਆ ਜਾਣਾ।
ਚਾਬੀ ਇਹਦੇ ਕੋਲ ਆ ਸਾਲੀ ਮਠਿਆਈਆਂ ਵਾਲੇ ਕਮਰੇ ਦੀ।
ਆ ਫੇਰ।
ਉੱਥੇ ਤੇ ਆਇਆ ਮੈਂ।
ਆ ਦੇ ਲੈ ਫਿਰ, ਕਿ ਆਇਆ ਕਿ ਨਹੀਂ ਮਠਿਆਈਆਂ ਵਾਲੇ ਕਮਰੇ ਕੋਲ ਤੇ?
ਦੱਲੀ ਤਾਂ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਟੇਸਟ ਕਰਦਾ, ਤਾਂ ਹੀ ਉਧਰ ਮੈਨੂੰ ਕਹਿੰਦਾ ਤਾ, ਤੂੰ ਆਉਂਦਾ ਨਹੀਂ, ਲੱਡੂ ਖਿਲਾਊਂਗਾ ਤੈਨੂੰ ਮੈਂ। ਜਿੱਦਣ ਮੈਂ ਗੋਹਾ ਘੋਲਦਾ ਤਾ।
ਦੱਲੀ ਯਾਰ।
ਹਾਂ। ਰੋਈਆਂ ਕਰਕੇ ਬਰੀਕ ਜਲੇਬੀ ਕਢਾਈਆਂ ਪੈਦਲ।
ਹੈਂ?
ਬਰੀਕ ਜਲੇਬੀ।
ਫਰੀ?
ਬਰੀਕ, ਬਰੀਕ।
ਬਰੀਕ। ਕਿਆ ਗੱਲ, ਮੋਟੀ ਜਲੇਬੀ ਖਾਣੀ ਹੁੰਦੀ, ਦੰਦ ਨਹੀਂ ਹੈਗੇ?
ਕਾਹਨੂੰ? ਹਾਂ। ਬਰੀਕ ਤਾਂ ਮੋਟੀ ਹੈ, ਉਹ ਸਵਾਦ ਨਹੀਂ ਆਉਂਦੀ, ਤੇ ਬਰੀਕ ਉਹਦਾ ਸਵਾਦ ਆਉਂਦੀ ਹੈ।
ਇਹ ਦੱਲੀ ਦੀ ਪਸੰਦ ਆ।
ਤੇਰੇ ਵਿਆਹ ਨੂੰ ਕੋਈ ਜੀਆਂ ਕਢਾਉਣੀਆਂ, ਤੂੰ ਇਹ ਦੱਸ ਦੇ।
ਆਜ ਤੇ ਭਾਈ ਬਰੀਕ ਕਢਾਉਣੀ ਆ।
ਦੱਲੀ ਦੀ ਬਰੀਕ ਪਸੰਦ ਆ ਬਾਈ।
ਸਾਲੇ ਮਖਾਣੇ ਹੀ ਵੰਡ ਲੂੰਗੇ ਬਰੀਕ ਜਲੇਬੀਆਂ ਦੀ ਜਗ੍ਹਾ। ਹਾਂ। ਉਹ ਵੀ ਤਾਂ ਹੋਈ ਹੁੰਦੇ ਛੋਟੇ ਛੋਟੇ ਜਿਹੇ। ਉਹ ਵਿਆਹ ਦੀ ਕਿਰਪਾ ਤਾਂ ਹੋਵੇਗਾ ਦੱਲੀ। ਹੁਣ ਤਾਂ ਮਿਲ ਮਿਲ ਆ ਇਹ ਬਸ ਆ ਮਹੀਨਾ।
ਬਾ ਹੁਣ ਤੇ ਦੱਲੀ ਨੇ ਮਿਲ 'ਚ ਬੈਠਾ ਹੋਇਆ ਕਰਨਾ।
ਪਹਿਲਾਂ ਥੋੜਾ ਜਾਣਾ ਨਾ ਵਿਚਾਰੇ ਨੇ, ਖਾਲੀ ਕਰਾਉਣ ਜਾਂਦਾ ਹੁੰਦਾ ਇਹ।
ਮੈਂ ਜਾਣਾ, ਮੈਂ ਵੀ ਚੱਲਿਆ ਤਾਂ।
ਚਾਹ ਲਿਆਈਏ?
ਚੱਲ ਚਾਹ ਵੀ ਆਏ।
ਹੁਣ ਆਇਆ ਵਾ ਘਰ ਆਵੇ, ਪੁੱਛ ਲਈਏ, ਮੈਂ ਕਹੂੰਗਾ ਚਾਹ ਨਹੀਂ ਪੁੱਛੀ ਹੈਗੀ।
ਹਾਂ। ਰੱਜਿਆ ਵਾ।
ਫਿਰ ਤੂੰ ਗੁੱਸੇ ਵੀ ਹੋ ਜਾਂਦਾ।
ਤੂੰ ਉੱਧਰ ਵੀ ਜਾ ਕੇ ਤੂੰ ਬਸ ਵੀ।
ਲੈ, ਦੱਲੀ ਦੋ ਦੋ ਵਿਆਹ ਖਾਂਦਾ ਫਿਰਦਾ।
ਇਹ ਤਾਂ ਇਹਦੀ ਚਾਂਦੀ ਹੋ ਜਾਂਦੀ ਹੈ ਸ਼ਾਮ ਤੱਕ, ਇਹਨੇ ਖਰੇ ਕਿੰਨੇ ਕੁ ਵਿਆਹ ਖਾ ਲੈਣੇ ਹੋਰ। ਹਰੇਕ ਘਰਾਂ ਜਾ ਆਉਣਾ।
ਆਜਾ, ਉੱਧਰ ਰਹਿ ਗਏ ਤੂੰ ਬਸ।
ਲੈ।
ਲੈ ਫੇਰ ਦੇਖ ਲੈ।
ਇਹ ਨਹੀਂ ਭੁੱਖਾ ਮਰਦਾ। ਇੱਕ ਵਾਰੀ ਦੀ ਗੱਲ ਸੁਣਾਵਾਂ ਤੈਨੂੰ?
ਹਾਂਜੀ।
ਦੱਲੀ ਜੇਬ ਵਿੱਚ ਪਕੌੜੇ ਪਾਈ ਫਿਰੇ, ਵਿੱਚ ਰਸਗੁੱਲੇ। ਉੱਪਰ ਸਾਲੇ ਨੇ ਚਟਣੀ ਪਾਈ ਵੀ ਜੇਬ ਵਿੱਚ। ਵੀ ਪਤੰਦਰਾ ਤੂੰ ਜੇਬ ਚ ਕਾਹਨੂੰ ਚਟਣੀ ਪਾਉਂਦਾ, ਕੱਲੇ ਪਕੌੜੇ ਪਾ ਲਾ। ਇਹ ਜਿਹਾ
ਦੱਲੀ, ਕਦ ਦੀ ਗੱਲ ਹੈ ਫਿਰ, ਐਂ ਤਾਂ ਦੱਸ ਦੇ।
ਛੋਟਾ ਹੁੰਦਾ ਤਾ ਇਹ।
ਫਿਰ ਤਾਂ ਹੀ।
ਤੂੰ ਪਕੌੜੇ ਪਾ ਲੈ, ਠੀਕ ਆ, ਉੱਪਰ ਚਟਣੀ ਕਾਹਨੂੰ ਪਾਉਂਦਾ?
ਚਟਣੀ ਹੈ ਵਿੱਚ।
ਬਿਨਾਂ ਚਟਣੀ ਦੇ ਖਾ ਲੈ ਸਾਲੇ, ਜਾਂ ਖਾਣੇ।
ਵਿੱਚੇ ਗੁਲਾਬ ਜਾਮਣਾ ਹੈ।
ਗੁਲਾਬ ਜਾਮਣਾ ਵੀ ਬੜੀ ਫਿਰੇ ਹੱਥ 'ਚ।
ਅੱਛਾ।
ਪਕੌੜਿਆਂ ਕਾ ਭਰੀ ਵੀ ਉੱਪਰੇ ਸੌਸ ਪਾਈ ਵੀ, ਇਹ ਵੀ ਸਾਰੀ ਲਵੇੜੀ ਫਿਰੇ।
ਕਿਆ ਹੈ ਯਾਰ?
ਲੈ ਕੇ ਆ ਕਾਹਦੇ ਕਿ ਨਿਆਣੇ ਤੇ ਜਾਤਾ ਤਾਂ ਕਿਆ ਹੋ ਗਿਆ?
ਇਹ ਤਾਂ ਪੁਰਾਣੀ ਗੱਲ ਆ ਦੱਲੀ ਤੇਰੀ।
ਪੁਰਾਣੀ ਗੱਲ ਆ, ਜਦ ਦੱਲੀ ਮੈਂ ਕਹਿੰਦਾ 10-15 ਕੁ ਸਾਲ ਦਾ ਹੋਣਾ।
ਫੇਰ ਮੇਰੇ ਤੇ 2 ਸਾਲ ਛੋਟਾ।
ਨਹੀਂ, ਤੇਰੇ ਤੇ ਤਾਂ ਫਿਰ ਜ਼ਿਆਦਾ ਛੋਟਾ ਤਾ। ਹੁਣ ਦੇ ਨਿਆਣੇ ਸਾਲੇ ਤੇਜ਼ ਆ, ਉਹ ਦੱਲੀ। ਜਦ ਦੇ ਨਿਆਣੇ ਸਾਊ ਤੇ, ਹੁਣ ਦੇ ਨਿਆਣੇ
ਦੱਲੀ, ਟਾਈਮ ਟਾਈਮ ਦੀ ਆ ਗੱਲ।
ਟਾਈਮ ਟਾਈਮ। ਅੱਜ ਕੱਲ੍ਹ ਦੇ ਸਾਲੇ ਵੇਚ ਕੇ ਖਾ ਜਾਵੇ ਤੁਸੀਂ ਤਾਂ ਸਾਨੂੰ।
ਹਾਂ।
ਦੱਲੀ ਦਾ ਭੋਲਾ ਬੰਦਾ, ਪੁੱਛ ਲੈ।
ਵੇਚ ਕੇ ਖਾ ਜਾਣੇ, ਰੋਟੀ ਵੇਚ ਕੇ ਖਾਣਾ, ਸਾਡੇ ਕੋਈ ਨਹੀਂ ਮਿਲਣਾ।
ਹਾਂ। ਦੱਲੀ ਵਿਚਾਰਾ ਸਾਊ ਬੰਦਾ।
ਹੁਣ ਦੱਲੀ
ਵਧੀਆ। ਹੂੰ ਕਹਿਤਾ, ਦੇਖ ਤਾਂ ਲੈ, 5000 ਦੇ ਫੁੱਲ ਲੱਗ ਗਏ। ਕੁਛ ਨਾ ਕਰ ਰਾਤ ਨੂੰ। ਇਹਨਾਂ ਦਾ ਬਾਹਰ ਗਮਲਾ ਪਿਆ, ਚੁੱਪ ਕਰਕੇ ਚੱਕ ਲਈ ਜਾ।
ਦੱਲੀ ਕੱਲਾ ਨਹੀਂ ਚੱਕ ਸਕਦਾ, ਇਹ ਮੇਰੀ ਗਾਰੰਟੀ ਆ।
ਲੈ, ਦੱਲੀ, ਹਾਂ। ਦੱਲੀ ਨੇ ਤਾਂ ਸਾਰੇ ਚੱਕ ਲੈ ਜਾਣੇ, ਇੱਕ ਛੱਡ।
ਦੱਲੀ ਰਹਿਣ ਦੇ, ਚੱਕੀ ਨਾ ਯਾਰ।
ਇਹ ਦੱਲੀ ਆ ਇਹ।
ਕਿੰਨਾ ਕੰਮ ਨਾ।
ਹਾਂ, ਦੱਲੀ ਚੁੱਪ ਕਰਕੇ ਬਾਹਰ ਦੇਖ।
ਕਿਲੋ ਹੋਊਗਾ, 12 ਕਿਲੋ ਹੋਊਗਾ।
ਉਹ ਤਿੰਨ ਤੇ ਦੋ ਪੰਜ, ਪੰਜ ਤੇ ਦੋ ਸੱਤ ਗਮਲੇ ਪਏ ਐ, ਮਹਿੰਗੇ ਮਹਿੰਗੇ 300-300 ਵਾਲੇ। ਸਾਰੇ ਗਾਇਬ ਕਰ ਅੱਜ।
ਦੱਲੀ ਸੰਪਰਕ ਕਰਨ ਲੱਗਿਆ ਗਮਲੇ ਚੱਕਣੇ ਲਈ।
ਹੈਲੋ।
ਫੋਨ ਆ ਗਿਆ ਇਹਨੂੰ ਹੁਣ।
ਅੱਛਾ।
ਕਿੱਥੇ ਆ?
ਇਹ ਹੁਣ ਸਫਾਰੀ ਦਊਂਗਾ ਤੇਰੀ।
ਹਾਂ।
ਆਇਆ ਵਿਚੋਲਾ ਸਾਹਿਬ। ਆ ਬੁਲਾਉਂਦਾ ਤੈਨੂੰ। ਆ ਬੁਲਾਉਂਦਾ ਤੈਨੂੰ। ਤਾਂ ਹੀ ਤਾਂ ਲਾਇਆ ਤੈਨੂੰ ਦੇਖ ਕੇ।
ਹਾਂਜੀ। ਹਾਂ, ਕਰ ਉਹ ਫਿਰ ਬਿਜੀ ਬੰਦਾ ਹੀ ਉਹ ਤਾਂ, ਤੁਹਾਨੂੰ ਪਤਾ ਹੀ ਆ।
ਦੱਲੀ ਦੀ ਝੂਲੇ 'ਤੇ ਬੈਠੇ ਸੀ। ਦੇਖ ਲਾ ਫਿਰ, ਦੱਲੀ ਆ ਯਾਰ।
ਇਹ ਪਰਮ ਦਵਾ ਕੇ ਲੈ ਕੇ ਆਇਆ, ਮੈਂ ਲੱਗਦਾ ਪਰਸੋਂ ਚੌਥੇ ਕਹਿੰਦਾ ਤਾ।
ਹੈਂ?
ਪਰਮ।
ਵਾਹ, ਤਿਆਰੀ ਆ।
ਕਾਹਦੀ?
ਦੱਲੀ।
ਉਹ ਤੈਨੂੰ ਭਜਾ ਕੇ ਖੁਸ਼ ਆ ਹੁਣ।
ਹਾਂ।
ਉਹ ਕਹਿੰਦਾ ਵੀ ਦੱਲੀ ਭੱਜ ਪਏ ਉਰੇ ਤੇ।
ਇੱਕ ਗੱਲ ਆ, ਇੱਕ ਗੱਲ ਆ। ਲਾਲ ਮਟਰ ਮੰਗਾ ਪਿਆ ਇਹ।
ਲਾਲ ਟਮਾਟਰ ਵਾਂਗੂ ਪਰਨਾ ਲਾਲ ਬੰਨ੍ਹਿਆ ਹੋਇਆ ਫਿੱਕਾ।
ਲਾਲ ਪਰਨਾ ਬੰਨ੍ਹਿਆ ਹੋਇਆ ਤਾਈ ਨੇ।
ਹਾਂ।
ਤਾਂ ਹੀ ਆ।
ਤੰਗ ਨਾ ਕਰ ਯਾਰ ਦੱਲੀ ਨੂੰ ਤੂੰ। ਆਹ ਰੋਕ ਲਿਆ ਦੱਲੀ ਨੇ।
ਲੈ, ਦੱਲੀ ਨੇ ਰੋਕ ਲਿਆ ਬੰਦਾ ਆਪਦਾ।
ਕੱਖ ਵੱਢਣ ਵਾਲਾ ਬੰਦਾ ਉਹ ਦੱਲੀ ਦਾ।
ਤਾਂ ਹੀ।
ਲਓ ਜੀ, ਸਟਾਰਟਰ ਖਰਾਬ ਹੋ ਗਿਆ ਇਹਦਾ ਘਰ ਵਾਲੀ ਮੋਟਰ ਦਾ। ਫੋਰਮੈਨ ਸਾਹਿਬ ਕੋਲ ਆਏ ਵੇ ਆ। ਇਹ ਕਹਿੰਦਾ ਲਿਆ, ਖੋਲ੍ਹ ਲਿਆ। ਮੈਂ ਲੈ ਫੜ, 5 ਮਿੰਟ ਲਾਉਣੇ ਆ। ਮੈਂ ਤਾਂ ਫੋਰਮੈਨ ਸੁੱਚੇ ਸਮਝੀ ਜਾਂਦਾ ਤਾ।
ਸੁੱਚ ਤਾਂ ਨਹੀਂ, ਇਹਦੇ ਪੱਤੀਆਂ ਨਹੀਂ ਛੱਡਦੀ।
ਉਹ ਪੱਤੀ ਨਹੀਂ ਛੱਡਦੀ ਹੈ ਨਾ, ਮੇਨ ਸੁੱਚ ਚੱਕਣੀ ਪੈਂਦੀ ਸੀ, ਫੇਰ ਇਹ ਛੱਡਦੀ ਆ।
ਇੱਕ ਹੋਰ ਕੰਮ ਕਰੀਂ।
ਹਾਂ।
ਹੁਣ ਉੱਥੇ ਨਾ ਇੱਕ ਫਿਊਜ਼ ਲਾ ਦੀਂ ਜਾਂ ਮੇਨ ਸੁੱਚੇ ਲਾ ਦੀਂ ਕੋਲ ਇਹਦੇ। ਜਾਂ MCB ਲਾ ਦੀਂ ਕੋਈ, ਇਹਦੇ ਚ MCB ਆਉਂਦਾ ਨਹੀਂ ਨਾ।
ਹਾਂ।
ਜੇ ਕਈ ਇੱਕ ਨਾ ਹੋ ਜਾਵੇ ਤੇ ਤੈਨੂੰ ਮੇਨ ਕੱਟਣ ਦੀ ਲੋੜ ਨਹੀਂ। ਜਾਂ ਤਾਂ ਉੱਥੇ ਮੇਨ ਸੁੱਚ ਲਾ ਦੇ ਇੱਥੇ।
ਇਹਦੇ ਕੋਲ।
ਮੇਨ ਸੁੱਚ ਦੇ ਥਰੂ, ਹਾਂ।
ਚੱਲ ਦੇਖਾਂਗੇ, ਹੁਣ ਤਾਂ ਚੱਲੂਗਾ ਇੰਨੇ ਤਾਂ।
ਆਹੋ, ਜਾਣੀ ਫੇਰ ਜੇ ਕਿਤੇ ਦਿੱਕਤ ਆ ਜਾਵੇ, ਫੇਰ ਲਾਈਟ ਨਹੀਂ ਕੱਟਣੀ ਪੈਂਦੀ।
ਨਾ ਫੇਰ ਸਰਵਾ ਲਾਂਗੇ, ਤਾਂ ਕਿਆ ਹੋਗਾ ਜੇ 2 ਸਾਲ ਕੱਢ ਵੀ ਗਿਆ।
ਚਲੋ, ਉਹ ਤਾਂ ਕੋਈ ਨਹੀਂ।
ਥੋੜੀ ਦਾ ਕੰਮ ਕਰਨਾ ਕੋਈ।
ਉਹ ਤੇਰੀ ਉਹ ਆ।
ਪੱਤੀਆਂ ਖਰਾਬ ਹੋ ਹੀ ਜਾਂਦੀਆਂ, ਫੇਰ ਵੀ 2-3 ਸਾਲ ਕੱਢ ਗਿਆ ਇਹ।
ਹਾਂ, ਇਹਨਾਂ 'ਚ ਆਹੀ ਆ ਬਸ, ਬੋਪਾਰਾਏ ਵਾਲਿਆਂ ਨੇ ਨਾ ਇੱਕ ਵਿੱਚ MCB ਨਹੀਂ ਦਿੱਤਾ ਹੋਇਆ।
ਹਾਂ।
ਜੇ MCB ਹੋਵੇ ਵੇ, MCB ਦੇ ਨਾਲ ਬੰਦਾ ਕੱਟ ਲੈਂਦਾ ਏ।
ਹਾਂ, ਇਹ ਤਾਂ ਹੈ।
ਨਹੀਂ, ਮੇਨ ਕੱਟਦਾ।
ਤੈਨੂੰ ਉਹੀ ਦੱਸਦਾ।
ਆਹ ਹੈ ਥੋੜ੍ਹੀ ਜਿਹੀ ਉਹਨਾਂ 'ਚ, ਬਾਕੀ ਠੀਕ ਆ। ਇੱਕ MCB ਚਾਹੀਦਾ ਤਾ ਇਹਦੇ 'ਚ।
ਆਹ ਸਾਈਡ ਪਰ ਹੋਵੇ ਸੁੱਚ।
ਪਾਵਾਂਗੇ ਇਹਦੀ ਕੰਪਲੇਂਟ।
ਕੱਲੀ ਕਰੰਟ ਨੂੰ ਹੀ ਹੋਵੇ। ਕਰੰਟ ਕੱਟ ਹੋ ਜਵੇ।
ਕੰਪਲੇਂਟ ਪਾਵਾਂਗੇ ਉਹਨਾਂ ਨੂੰ, ਉੱਥੇ ਸਭਾ ਤੇ ਕਰਾਂਗੇ ਉਹਨਾਂ ਨਾਲ ਗੱਲਬਾਤ।
ਚਾਹੀਦੀ ਆ।
ਆਉਂਦੇ ਨਾ ਡੀਲਰ ਜਿਹੜੇ।
ਆਹ ਡੀਲਰਾਂ ਕੋਲੇ ਹੋਣੀ ਕੰਪਲੇਂਟ ਤਾਂ। ਉਹ ਆਪੇ ਅੱਗੇ ਪਹੁੰਚਾਉਂਗੇ।
ਹਾਂ, ਵੀ ਬਾਕੀ ਸਾਰਾ ਕੁਝ ਸਹੀ ਹੈ ਨਾ। ਵੀ MCB ਜ਼ਰੂਰ ਚਾਹੀਦਾ ਵਿੱਚ ਇਹਦੇ।
ਹੁਣ ਇਹਦਾ ਘਰ ਵਿੱਚ ਜੇ ਵੋਲਟੇਜ ਦੇਖਣੀ ਹੈ ਤਾਂ ਬਟਨ ਦੱਬ ਕੇ ਦੇਖ ਲਈਦੀ ਆ। ਆਹ ਵੀ ਫਾਇਦਾ।
ਨਹੀਂ, ਫਾਇਦਾ ਤਾਂ ਹੈਗਾ ਇਹ।
ਨਹੀਂ, ਵੋਲਟੇਜ ਦਾ ਪਤਾ ਨਹੀਂ ਲੱਗਦਾ ਛੇਤੀ। ਇਹਦਾ ਬਟਨ ਦੱਬੀਦਾ ਜਦੇ ਦੱਸ ਦਿੰਦਾ ਵੀ ਇੰਨੀ ਵੋਲਟੇਜ ਆ।
ਜਿਹੜੀ MCB ਚਾਹੀਦਾ ਜ਼ਰੂਰ। ਨਹੀਂ ਫਿਰ ਮੇਨ ਕੱਟਣੀ ਪੈਂਦੀ ਆ।
ਉਹ ਤਾਂ ਹੈ ਉਹ।
ਨਹੀਂ ਤੇਰੇ ਮਾਰੀ ਜਾਂਦਾ ਸੁੱਚਾਂ ਪਰ, ਰਾਤ ਤੋੜ ਦਿੰਦਾ ਸੁੱਚ।
ਲੈ ਕਿੱਥੇ ਬਹੁਤ ਦੱਬਣੀ ਦੀ ਤੀ।
ਇਹਦਾ ਸੁੱਚੇ ਵਧੀਆ, ਜੇ ਦੇਸੀ ਸੁੱਚ ਹੁੰਦੀ ਕਦੀ ਤੋੜ ਦੇਣੀ ਤੀ।
ਲੈ ਹੋਰ ਕਿਆ। ਅੱਛਾ, ਆਹ ਪੱਤੀਆਂ ਹੈ?
ਪੱਤੀਆਂ, ਇੱਕ ਥੱਲੇ ਮੈਗਨੇਟ ਹੈ। ਮੈਗਨੇਟ ਵੀ ਖੋਲ੍ਹ ਕੇ ਸਾਫ਼ ਕਰਨਾ, ਪੱਤੀਆਂ।
ਅੱਛਾ, ਪੱਤੀ ਇੰਨੀ ਕੁ।
ਪੁਆਇੰਟ ਤਾਂ ਹੈਵੀ ਆ।
ਪੁਆਇੰਟ ਤਾਂ ਹੈਵੀ ਆ।
ਹਾਂ। ਇਹ ਵੀ ਚਿਪਕ ਜਾਂਦੀ ਹੈ ਨਾ ਨਾਲੇ।
ਆ ਤਾਂ ਹੀ ਕਾਲੀ ਜਿਹੀ ਹੋਈ ਵੀ ਆ।
ਚਿਪਕ ਜਾਂਦੇ ਪੁਆਇੰਟ ਨਾਲ।
ਤਾਂ ਹੀ ਕਾਲੇ ਜਿਹੇ ਆ।
ਬਸ ਸਾਫ਼ ਕਰ ਦੇਣਾ ਇਹਨੇ, ਓਕੇ ਹੋ ਜਾਣਾ।
ਰੇਗਮਾਰ ਮਾਰ ਦੇਣਾ ਹੈ।
ਕਾਰਬਨ।
ਚੈੱਕ ਇੱਕ ਨਹੀਂ ਹੋ ਜਾਣਾ ਇਹਦੇ ਗੱਲ ਹੈ।
ਪੂਰੀ ਇੱਥੇ ਔਨ ਆਫ ਦੇਖਣਾ।
ਹਾਂ, ਹਾਂ।
ਕੱਟ ਆਫ ਕਰ ਦੋ।
ਬਸ ਹੈ। ਵੋਲਟੇਜ 244। ਚੱਲ।
ਲੈ।
ਬਸ ਠੀਕ ਹੈ। ਇੰਨਾ ਕੁ ਕੰਮ ਤਾਂ। ਇਹਨੇ ਲਹੂ ਪੀਤਾ ਪਿਆ ਤਾ। ਕਈ ਵਾਰੀ ਉਹਨੂੰ।
ਬਹੁਤ ਹੈ।
ਹੈਂ?
244 ਵੋਲਟ।
ਵੋਲਟੇਜ ਤਾਂ ਸਾਡਾ ਹੀ ਬਹੁਤ ਆ ਹੁਣ। 235, 40, 50 ਵੀ ਹੋ ਜਾਂਦੀ ਆ।
ਹੋ ਜਾਂਦੀ 250।
ਹਾਂ, ਗਰਮੀਆਂ ਵਿੱਚ ਬਸ ਦੂਆ ਉੜ ਕੇ ਏਕਾ ਆਉਣੇ ਵਾਲਾ ਹੋ ਜਾਂਦਾ। ਫਿਰ 160, 70 ਰਹਿ ਜਾਂਦੀ ਆ। ਹਾਂ। ਬਸ ਠੀਕ ਆ।
ਲੈ।
ਲਓ ਜੀ, ਕਰਤਾ ਫਿੱਟ। ਚੱਲਦਾ ਹੁਣ ਮਾਰੋ ਮਾਰ 220 7। ਨਹੀਂ ਪਹਿਲਾਂ ਤੰਗੇ ਕਰੀ ਜਾਂਦੀ ਸੀ, ਚੱਲਦੀ ਓ ਨਹੀਂ ਸੀ। ਚੱਲ।